ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਤੁਹਾਨੂੰ ਵਿਖਾ ਰਹੇ ਹਾਂ ਕਿ ਜਿਹੜੀ ਮਾਂ ਹੁੰਦੀ ਹੈ, ਮਾਂ ਬੱਚੇ ਦੇ ਲਈ ਕੀ ਕੁਛ ਕਰਦੀ ਆ। ਵੇਖ ਸਕਦੇ ਹਾਂ, ਸਾਡੀ ਮਾਤਾ ਜੀ, 80 ਸਾਲ ਦੀ ਉਮਰ ਹੈ ਤੇ ਰੋਟੀਆਂ ਲਾਹ ਰਹੀ ਹੈ। ਤਾਂ ਮਾਂ ਦਾ ਸਾਨੂੰ ਕਦੇ ਵੀ ਦੇਣ ਬੱਚੇ ਦੇ ਨਹੀਂ ਸਕਦੇ। ਪਹਿਲਾਂ ਮਾਂ ਬੱਚਿਆਂ ਨੂੰ ਪਾਲਦੀ ਹੈ, ਜੰਮਦੀ ਹੈ, ਫਿਰ ਉਹਨਾਂ ਨੂੰ ਵੱਡੇ ਕਰਦੀ ਹੈ। ਤਾਂ ਆਪਣਾ ਜਿਹੜਾ ਕਰਤੱਵ ਹੈ, ਉਹ ਮਾਂ ਪੂਰੀ ਤਰ੍ਹਾਂ ਨਿਭਾਉਂਦੀ ਹੈ। ਪਰ ਜਿਹੜੇ ਬੱਚੇ ਹੈ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹਨਾਂ ਦੇ ਜਿਹੜੇ ਕਰਤੱਵ ਹੁੰਦੇ ਆ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਤੇ ਵੇਖੋ, ਜਦੋਂ ਬੱਚਾ ਨਿਆਣਾ ਹੁੰਦਾ ਹੈ, ਮਾਂ ਕਿੰਨਾ ਨਿਗਾਹ ਰੱਖਦੀ ਹੈ, ਅੱਗ 'ਚ ਹੱਥ ਨਾ ਪਾ ਲੇ, ਜਾਂ ਮਤਲਬ ਵੀ ਮਾਂ ਨੂੰ ਕਿੰਨਾ ਫਿਕਰ ਹੁੰਦਾ ਹੈ। ਜਦੋਂ ਤੁਸੀਂ ਬਚਪਨ ਵਿੱਚ ਸੀ, ਤੁਸੀਂ ਖੇਡਦੇ ਸੀ, ਤੁਸੀਂ ਰੁੜ੍ਹਦੇ ਸੀ, ਤਾਂ ਮਾਂ ਤੁਹਾਡਾ ਕਿੰਨਾ ਖਿਆਲ ਕਰਦੀ ਹੈ ਵੀ ਅੱਗ 'ਚ ਹੱਥ ਨਾ ਪਾ ਲਵੇ, ਕਾਸੇ ਦੇ ਵਿੱਚ ਡਿੱਗ ਨਾ ਪਵੇ। ਤਾਂ ਮਾਂ ਕਿੰਨਾ ਤੁਹਾਡੇ ਲਈ ਫਰਜ਼ ਨਿਭਾਇਆ ਮਾਂ ਨੇ। ਪਰ ਜਿਹੜੇ ਵੱਡੇ ਹੋ ਕੇ ਮਾਪਿਆਂ ਦੀ ਆਸਾਂ ਤੇ ਖਰੇ ਨਹੀਂ ਉਤਰਦੇ, ਮਾਪਿਆਂ ਨੂੰ ਬੁਰਾ ਭਲਾ ਕਹਿੰਦੇ ਹਨ ਜਾਂ ਮਾਪਿਆਂ ਨੂੰ ਸੁੱਖ ਨਹੀਂ ਦਿੰਦੇ, ਤਾਂ ਲਾਹਨਤ ਐਸਿਆਂ ਪੁੱਤਰਾਂ ਨੂੰ। ਤਾਂ ਤੁਸੀਂ ਦੇਖ ਸਕਦੇ ਹੋ, ਮਾਤਾ ਦੀ 80 ਸਾਲ ਦੀ ਉਮਰ ਆ, ਹਜੇ ਵੀ ਮਾਤਾ ਜੀ ਜਾਣੀ ਕਿ ਰੋਟੀਆਂ ਲਾਹ ਰਹੇ ਹੈ। ਤਾਂ ਇਸ ਤਰ੍ਹਾਂ ਮਾਪੇ ਦੇ ਜਿਹੜੇ ਕਰਤੱਵ ਹੁੰਦੇ ਆ, ਮਾਪੇ ਆਪਣਾ ਫਰਜ਼ ਨਿਭਾਉਂਦੇ ਆ, ਪਰ ਕਈ ਵਾਰੀ ਪੁੱਤ ਆ ਜਿਹੜੇ ਉਹ ਕੁਪੁੱਤ ਹੋ ਜਾਂਦੇ ਆ, ਆਪਣਾ ਜਿਹੜਾ ਫਰਜ਼ ਆ ਨਹੀਂ ਨਿਭਾਉਂਦੇ, ਮਾਪਿਆਂ ਨੂੰ ਦੁੱਖ ਦਿੰਦੇ ਹਨ, ਕੰਮ ਨਹੀਂ ਕਰਦੇ, ਬੇਕਾਰ ਹੋ ਜਾਂਦੇ ਆ, ਨਸ਼ਿਆਂ ਵਿੱਚ ਪੈ ਜਾਂਦੇ ਆ। ਤਾਂ ਮੈਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦਾ ਵੀ ਮਾਂ ਦਾ ਕਦੇ ਵੀ ਆਪਾਂ ਦੇਣ ਨਹੀਂ ਦੇ ਸਕਦੇ। ਹਰ ਚੀਜ਼ ਮੁੱਲ ਖਰੀਦੀ ਜਾ ਸਕਦੀ ਹੈ, ਪਰ ਮਾਂ ਕਦੋਂ ਮਿਲਦੀ ਨਹੀਂ। ਕੋਈ ਵੀ ਦੁਨੀਆ ਦੀ ਚੀਜ਼ ਤੁਸੀਂ ਕਰੋੜਾਂ ਅਰਬਾਂ ਰੁਪਈਆ ਲਾ ਕੇ ਖਰੀਦ ਸਕਦੇ ਆ, ਪਰ ਮਾਂ ਕਿਤੋਂ ਵੀ ਮਿਲਦੀ ਨਹੀਂ। ਮਾਂ ਦਾ ਕੋਈ ਵੀ ਮੁੱਲ ਨਹੀਂ, ਨਾ ਹੀ ਮਾਂ ਮਿਲਦੀ ਹੈ। ਤਾਂ ਸਾਨੂੰ ਅਦਬ ਸਤਿਕਾਰ ਕਰਨਾ ਚਾਹੀਦਾ ਹੈ। ਮਾਪਿਆਂ ਦੇ ਜਿਹੜੇ ਦੁੱਖ ਦਰਦ ਆ, ਉਹਨਾਂ ਵਿੱਚ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ, ਬੁੱਢਿਆਂ ਦੀ ਸੇਵਾ ਕਰਨੀ ਚਾਹੀਦੀ ਹੈ। ਤਾਂ ਬੱਚਿਆਂ ਨੂੰ ਮਤਲਬ ਇਹ ਖਿਆਲ ਜ਼ਰੂਰ ਕਰਨਾ ਚਾਹੀਦਾ ਹੈ ਕਿ ਵੇਖ ਸਕਦੇ ਆ ਤੁਸੀਂ, ਮਾਂ ਕਿੰਨਾ ਆਪਣਾ ਕਰਤੱਵ ਤੇ ਫਰਜ਼ ਨਿਭਾਉਂਦੀ ਹੈ, ਪਰ ਬੱਚੇ ਆਪਣੇ ਕਰਤੱਵਾਂ ਫਰਜ਼ਾਂ ਦੇ ਵਿੱਚ ਨਹੀਂ ਪੂਰੇ ਉਤਰਦੇ, ਤਾਂ ਮਾਂ ਦਾ ਕਦੇ ਵੀ ਅਸੀਂ ਦੇਣ ਨਹੀਂ ਦੇ ਸਕਦੇ। ਤਾਂ ਮਾਵਾਂ ਦੇ ਲਈ ਖਿਆਲ ਰੱਖਣਾ ਚਾਹੀਦਾ ਹੈ, ਮਾਂ ਦੁੱਖ ਦਰਦ ਬੱਚਿਆਂ ਲਈ ਕਿੰਨਾ ਸਹਿੰਦੀ ਹੈ। ਪਰ ਜਦੋਂ ਉਹਨਾਂ ਦੇ ਦੁੱਖ ਦਰਦ ਦੀ ਗੱਲ ਆਉਂਦੀ ਹੈ ਤੇ ਜਿਹੜੇ ਪੁੱਤ ਹੈ ਉਹ ਫਰਜ਼ ਨਹੀਂ ਨਿਭਾਉਂਦੇ। ਬਹੁਤ ਸਾਰੇ ਨੌਜਵਾਨ ਆ ਜਿਹੜੇ ਨਸ਼ਿਆਂ ਵਿੱਚ ਵੜ ਜਾਂਦੇ ਆ, ਮਾਪਿਆਂ ਪੱਲੋਂ ਖਾਂਦੇ ਆ, ਮਾਪਿਆਂ ਨੂੰ ਦੁੱਖ ਦਿੰਦੇ ਆ। ਕਦੇ ਵੀ ਸਾਨੂੰ ਮਾਪਿਆਂ ਨੂੰ ਦੁੱਖ ਨਹੀਂ ਦੇਣਾ ਚਾਹੀਦਾ। ਮਾਪਿਆਂ ਦੀਆਂ ਆਸਾਂ ਤੇ ਖਰੇ ਉਤਰਨਾ ਚਾਹੀਦਾ ਤੇ ਮਾਂ ਜਿਹੜੀ ਹੁੰਦੀ ਹੈ, ਮਾਂ ਹੀ ਹੁੰਦੀ ਹੈ। ਕਦੋਂ ਵੀ ਮਾਂ ਜਿਹੜੀ ਮੁੱਲ ਨਹੀਂ ਮਿਲਦੀ, ਦੁਨੀਆ ਦੀ ਹਰ ਇੱਕ ਚੀਜ਼ ਮੁੱਲ ਖਰੀਦੀ ਜਾ ਸਕਦੀ ਹੈ। ਤੋ ਇੰਨਾ ਕੁਛ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਅੱਜ ਸਮੇਂ ਦੀ ਲੋੜ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।